ਦੀਵਾ ਬਾਲਣਾ ਪਏਗਾ। ਸੋ ਸਭ ਤੋਂ ਵੱਡਾ ਦੁੱਖ ਕੀ ਹੈ? ਭਰਮ। ਠੀਕ ਹੈ, ਪੰਜ ਦੁੱਖ ਮੰਨੇ, ਕਾਮ, ਕ੍ਰੋਧ, ਮੋਹ, ਹੰਕਾਰ, ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ। ਸੋ ਇੱਕ ਲੋਭ ਹੈ, ਇੱਕ ਮਹਾਲੋਭ ਹੈ। ਧਰੋ ਕੀ ਹੈ? ਲੋਭ ਠੀਕ ਹੈ, 500 ਹੈ, 1000 ਰੁਪਇਆ ਕਮਾਣਾ। ਧਰੋ ਆਪਣੇ ਗੁਰੂ ਨਾਲ ਹੀ ਧਰੋ ਕਰਨਾ। ਠੀਕ ਹੈ, ਗੁਰੂ ਦੀ ਮਾਇਆ ਪ੍ਰਚਾਰ ਲਈ ਵਰਤਣੀ ਸੀ। ਸਭ ਤੋਂ ਵੱਡਾ ਗਿਆਨ ਹੈ, ਜਦੋਂ ਸੂਰਜ ਉਦੇ ਹੋਏਗਾ, ਚੜ੍ਹੇਗਾ, ਭਰਮ ਭੱਜੇਗਾ, ਅੰਧੇਰਾ ਜਾਏਗਾ। ਜਦੋਂ ਗੁਰੂ ਦਾ ਪ੍ਰਕਾਸ਼ ਹੋਏਗਾ, ਗਿਆਨ ਆਏਗਾ, ਭਰਮ ਭੱਜੇਗਾ। ਭਰਮ ਬਹੁਤ ਵੱਡਾ ਇੱਕ ਦੁੱਖ ਦਾ ਕਾਰਨ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਧੰਨ ਧੰਨ ਗੁਰੂ ਰਵਿਦਾਸ ਜੀ ਦਾ ਜੋ ਜਨਮ ਦਿਹਾੜਾ ਆ ਰਿਹਾ ਹੈ, ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ ਹੈ। ਅੱਜ ਸ੍ਰੀ ਗੁਰੂ ਸੱਤਵੇਂ ਪਾਤਸ਼ਾਹ ਜੀ ਹਰ ਰਾਏ ਸਾਹਿਬ ਜੀ ਦਾ ਵੀ ਪ੍ਰਕਾਸ਼ ਦਿਹਾੜਾ ਹੈ, ਜਨਮ ਦਿਨ ਹੈ। ਸਾਰੇ ਸੰਸਾਰ 'ਚ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਕਥ ਕਹਾਣੀ ਕੀ ਹੈ? ਇਹ ਵੇਦ ਵੀ ਨਾ ਲਿਖਦੇ ਲਿਖਦੇ ਅੱਧ 'ਚ ਹੀ ਛੱਡਿਆ ਹੈ। ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅੱਧ 'ਚ ਲਿਖਤ ਛੱਡੀ ਹੈ, ਪੂਰਾ ਨਹੀਂ। ਜੇ ਪੂਰਾ ਹੋ ਗਿਆ ਹੈ, ਰਮਾਇਣ ਪੂਰੀ ਹੋ ਗਈ, ਮਹਾਭਾਰਤ ਪੂਰੀ ਹੋ ਗਈ, ਲਿਖਿਆ ਗਿਆ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਵੱਡਾ ਖਜ਼ਾਨਾ ਹੈ, ਸਮੁੰਦਰ ਦਾ ਵੀ ਹੋ ਸਕਦਾ ਅੰਤ ਹੋ ਜੇ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਦੇਹੀ 'ਚ ਮਿਲੇਗਾ। ਇਹ ਅੰਧੇਰੇ ਕਰਕੇ ਜੋ ਇਹ ਰੱਸੀ ਸੀ, ਸਾਨੂੰ ਇਹ ਸੱਪ ਦਿਸਣ ਲੱਗ ਪਿਆ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਟ ਮਤ ਪਾਪਾ ਖਾਈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਸੋ 25 ਰੁਪਏ ਘੰਟਾ ਸਾਡੇ ਗ੍ਰੰਥੀਆਂ ਦਾ, ਪਰ ਰਾਜ ਕਰੇਗਾ ਖਾਲਸਾ। ਠੀਕ ਹੈ, ਦਾਸ ਕਹਿੰਦਾ ਹੈ ਬਾਂਹ ਖੜ੍ਹੀ ਕਰਕੇ, ਜਿਹੜੀ ਚੀਜ਼ ਦੀ ਲੋੜ ਹੈ ਪ੍ਰਗਟ ਹੋਏਗੀ। ਇਹ ਗੋਲਕ ਪ੍ਰਚਾਰ ਵਾਸਤੇ ਮਾਇਆ ਸੀ, ਸਾਰਾ ਖੇਲ ਮਨ ਦਾ ਸੀ। ਮਨ ਦੀ ਖੁਰਾਕ ਹੋਰ ਹੈ, ਤਨ ਦੀ ਖੁਰਾਕ ਹੋਰ ਹੈ। 99 ਪੁਆਇੰਟ ਇਹਦਾ ਹੀ ਖੇਲ ਹੈ ਮਨ ਦਾ। ਇਹ ਡਰਾਈਵਰ ਹੈ ਸਾਡਾ। ਜਿਹੜੀ ਸੋਚ ਦਾ ਮੈਂ ਹਾਂ, ਉਸੇ ਸੋਚ ਨੇ ਇਹਨੇ ਅੱਗੇ ਵਿਕਾਸ ਕਰਨਾ ਹੈ। ਜੇ ਮੈਂ ਕਾਮੀ ਹਾਂ, ਇਹਨੇ ਕਾਮ ਤੇ ਕੰਮ ਕਰਨਾ ਹੈ। ਜੇ ਮੈਂ ਲੋਭੀ ਹਾਂ, ਇਹ ਮਨ ਨੇ ਲੋਭ ਤੇ ਕੰਮ ਕਰਨਾ ਹੈ। ਸਭ ਤੋਂ ਵੱਡਾ ਖਤਰਨਾਕ ਹੈ ਭਰਮ। ਇਹ ਧਰਮ ਦੇ ਨਾਂ ਤੇ ਮਾਇਆ ਇਕੱਠੀ ਕਰ ਲਈ, ਗਿਆਨ ਵੰਡਣਾ ਸੀ, ਨਹੀਂ, ਉਲਟਾ ਹੋ ਗਿਆ। ਅੱਜ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ 99, 90%। ਸੋ ਜਿਹੜੀ ਚੀਜ਼ ਦੀ ਲੋੜ ਹੈ, ਆਪੇ ਹੀ ਪ੍ਰਗਟ ਹੋਏਗੀ, ਹੋਏਗੀ ਜੀ। ਕੋਈ ਰੋਕ ਨਹੀਂ ਸਕਦਾ। ਝੂਠ ਕਿੰਨਾ ਕੁ ਚਿਰ ਆਪਣਾ ਪੈਰ ਪਸਾਰੇਗਾ? ਆਖਰ ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਇੱਥੇ ਜਨਮ ਲੈਣਾ ਦੁੱਖਾਂ ਦੀ ਨਿਸ਼ਾਨੀ ਹੈ। ਸੋ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਕੀ ਪ੍ਰਾਪਤ ਕਰਨਾ, ਸਭ ਕੁਝ ਇਹ ਦੇਹੀ ਚ ਮਿਲੇਗਾ। ਇਹ ਭਰਮ ਅੰਦਰ ਹੀ ਹੈ ਪਰਮੇਸ਼ਰ, ਅੱਲਾ, ਰਾਮ, ਵਾਹਿਗੁਰੂ, ਪਰ ਇਹ ਵੱਡਾ ਭੁਲੇਖਾ ਪੈ ਗਿਆ। ਆਜੋ, ਆਜੋ, ਆਜੋ। ਘਰਾਂ ਚੋਂ ਮਾਇਆ ਇਕੱਠੀ ਕੀਤੀ ਕਰਾਈ, ਹਰੀ ਦਾ ਮੰਦਰ ਬਣਾਤਾ। ਆਜੋ ਹੁਣ ਸਾਡੇ ਤੋਂ ਲਓ। ਮੰਗ ਕੇ ਪਰਮੇਸ਼ਰ ਦਾ ਮੰਦਰ ਬਣਾਇਆ, ਘਰ ਬਣਾਇਆ। ਆਜੋ ਸਾਡੇ ਤੋਂ ਹੁਣ ਅਰਦਾਸਾਂ ਕਰਾਓ ਪੂਰੀਆਂ। ਨਹੀਂ, ਸੱਚ ਦੱਸਣਾ ਸੀ, ਇਹ ਮਨ ਨੂੰ ਮੰਦਰ ਬਣਾਉਣਾ ਸੀ, ਗੁਰਦੁਆਰਾ ਬਣਾਉਣਾ ਸੀ। ਇਹਦੇ 'ਚ ਹੀ ਤੀਰਥ ਹੈ, ਇਹਦੇ 'ਚ ਹੀ ਸਭ ਕੁਝ ਹੈ। ਪਤਨੀ, ਬੱਚੇ, ਘਰ, ਤੰਦਰੁਸਤੀ, ਸਭ ਕੁਝ ਇਹ ਮਨ 'ਚ ਹੈ ਜੀ। ਮਨ ਨੂੰ ਖੋਜਣਾ ਪਏਗਾ ਜੀ, ਚਿੱਤ 'ਚ ਹੈ ਜੀ।
ਵਾਹਿਗੁਰੂ ਜੀ ਕਾ। ਸ੍ਰੀ ਗੁਰੂ ਹਰ ਰਾਏ ਜੀ।
ਸੱਤਵੇਂ ਪਾਤਸ਼ਾਹ ਜੀ।
ਦਸਵੇਂ ਪਾਤਸ਼ਾਹ।
ਸੱਤਵੇਂ, ਸੱਤਵੇਂ।
ਸੱਤਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਹੋਏ ਸੀ ਗੁਰੂ ਹਰ ਰਾਏ ਜੀ। ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਲੱਖ ਲੱਖ ਸੰਗਤ ਨੂੰ ਉਸ ਜਨਮ ਦਿਹਾੜੇ ਦੀ ਵਧਾਈ। ਸੋ ਗੁਰੂ ਭਗਤ ਰਵਿਦਾਸ ਜੀ ਹੋਏ, ਉਹਨਾਂ ਦਾ ਵੀ ਜਨਮ ਦਿਹਾੜਾ ਪਰਸੋਂ ਨੂੰ ਹੈ, ਉਹਨਾਂ ਦੇ ਵੀ ਜਨਮ ਦੀ ਲੱਖ ਲੱਖ ਵਧਾਈ।
ਭਗਤ ਰਵਿਦਾਸ ਜੀ। ਪਰਸੋਂ ਹੈ। ਵਾਹਿਗੁਰੂ ਜੀ।
ਅੱਜ ਆਪਾਂ ਸ੍ਰੀ ਗੁਰੂ ਰਾਮ, ਸ੍ਰੀ ਗੁਰੂ ਵੱਲੋਂ ਗੁਰੂਆਂ ਦੀ ਦਰਜਾ ਮਿਲਿਆ ਹੈ, ਪਰ ਉਹਨਾਂ ਨੇ ਕੀ ਕੀਤਾ? ਪੰਡਤ ਗੰਗਾ ਤੇ ਇਸ਼ਨਾਨ ਕਰਨ ਜਾ ਰਹੇ ਤੇ ਉਹ ਜੋੜੇ ਗੰਢਦੇ ਗੰਢਦੇ ਕਹਿਣ ਲੱਗੇ, ਇੱਕ ਪੰਡਤ ਦੀ ਜੁੱਤੀ ਟੁੱਟ ਗਈ। ਉਹ ਕਹਿੰਦਾ, ਜੀ ਕਿੱਥੇ ਚੱਲੇ ਹੋ? ਕਹਿੰਦਾ, ਜੀ ਗੰਗਾ ਤੇ ਚੱਲਿਆ ਤੇ ਸਾਡਾ ਜੋੜਾ ਟੁੱਟ ਗਿਆ, ਤੁਸੀਂ ਗੰਢ ਦਿਓ ਜੀ ਇਹਨੂੰ। ਕਹਿੰਦੇ, ਜੀ ਗੰਢ ਦਿੰਦੇ ਆ, ਇਹ ਤਾਂ ਸੇਵਾ ਹੀ ਆ, ਸੇਵਾ ਕਰ ਲੈਂਦੇ ਆ। ਪਰ ਉਹ ਕਹਿੰਦਾ, ਪੰਡਤਾ, ਜੇ ਤੂੰ ਗੰਗਾ ਤੇ ਜਾ ਰਿਹਾ ਹੈ ਤਾਂ ਇੱਕ ਮੇਰੀ ਦਾਮੜੀ ਲੈ ਜਾ।
ਵਾਹ।
ਇਹ ਦਾਮੜੀ ਉਦੋਂ ਭੇਟਾ ਕਰਨੀ ਹੈ ਜਦੋਂ ਗੰਗਾ ਮਈਆ ਹੱਥ ਕੱਢੂਗੀ, ਨਹੀਂ ਦਾਮੜੀ ਇਹ ਜਲ 'ਚ ਨਹੀਂ ਸੁੱਟਣੀ। ਹੁਣ ਪੰਡਤ ਉਹ ਜਿਹੜਾ ਗੰਗਾ ਤੇ ਜਾ ਰਿਹਾ ਸੀ, ਆਪਦੀ ਜਾਣੋਂ ਤਾਂ ਉਹ ਬਹੁਤ ਵਧੀਆ ਜਾ ਰਿਹਾ ਸੀ ਬਣ ਕੇ, ਪਰ ਉਹਨੂੰ ਜਿਹੜੇ ਸੁੱਝੇ ਹੋਏ ਗੁਰੂ ਨੇ, ਜਿਹੜੀਆਂ ਸੁੱਚੀਆਂ ਹੋਈਆਂ, ਪਹੁੰਚੀਆਂ ਹੋਈਆਂ ਰੂਹਾਂ ਨੇ, ਪਰ ਉੱਥੇ ਤੱਕ ਕੋਈ ਪਹੁੰਚ ਨਹੀਂ ਸਕਦਾ।
ਵਾਹ।
ਗੱਲਾਂ ਤਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਹਾਂ, ਬਹੁਤ ਵੱਡੇ ਵੱਡੇ ਦਾਨ ਕਰਦੇ ਹਾਂ, ਬਹੁਤ ਕੁਝ ਕਰਦੇ ਹਾਂ, ਪਰ ਉਹ ਜਿਹੜਾ ਦਰਜਾ ਹੈ, ਉਹ ਦਰਜੇ ਤੇ ਤਾਂ ਕੋਈ ਬਿਰਲੇ ਹੀ ਪਹੁੰਚੂਗਾ, ਹਰੇਕ ਦੀ ਪਹੁੰਚਣ ਦੀ ਉੱਥੇ ਹਿੰਮਤ ਨਹੀਂ ਹੈਗੀ। ਤੇ ਪੰਡਤ ਜਾ ਰਿਹਾ ਹੈ, ਤੁਰ ਪਿਆ ਜੋੜਾ ਗੰਢਾ ਕੇ। ਤੁਰਿਆ ਹੋਇਆ ਜਿਸ ਟਾਈਮ ਪੰਡਤ ਨੇ ਆਪਦਾ ਜੋ ਪੂਜਾ ਗੰਗਾ ਮਾਈਆ ਨੂੰ ਦੇਣੀ ਤੀ ਦੇਤੀ। ਉਹ ਜਿਸ ਟਾਈਮ ਉਹ ਦੇਖਦਾ ਵੀ ਜਿਹੜੀ ਦਾਮੜੀ ਗੁਰੂ ਰਵਿਦਾਸ ਨੇ ਦਿੱਤੀ ਹੈ, ਇਸ ਦਾਮੜੀ ਨੇ ਮਈਆ ਦਾ ਤਾਂ ਹੱਥ ਹੀ ਨਹੀਂ ਕੱਢਿਆ ਹੈਗਾ, ਇਹ ਦਾਮੜੀ ਆਪਾਂ ਕਿਵੇਂ ਗੰਗਾ ਮਈਆ ਨੂੰ ਦਈਏ?
ਵਾਹ।
ਉਹ ਕੁਝ ਸਮਾਂ ਪਿਆ, ਗੰਗਾ ਮਈਆ ਨੇ ਹੱਥ ਕੱਢਿਆ, ਹੱਥ ਕੱਢਿਆ, ਉਹਨੇ ਦਾਮੜੀ ਭੇਟਾ ਕਰਤੀ। ਉਹ ਦਾਮੜੀ ਭੇਟਾ ਕਰਨ ਲੱਗੀ ਤਾਂ ਉਹ ਪੰਡਤ ਨੂੰ ਇੱਕ ਕੰਗਣ ਮਿਲ ਗਿਆ। ਕੰਗਣ ਮਿਲਿਆ ਹੋਇਆ, ਉਹ ਬੜਾ ਸੋਹਣਾ ਕੰਗਣ। ਪੰਡਤਾਣੀ ਕਹਿੰਦੀ, ਜੀ ਇਹਦੇ ਨਾਲ ਦਾ ਇੱਕ ਹੋਰ ਲਿਆ ਕੇ ਦਿਓ। ਉਹ ਕਹਿਣ ਲੱਗਿਆ, ਕਹਿੰਦਾ, ਭਲੀਏ ਲੋਕੇ, ਇਹ ਤਾਂ ਜਿਵੇਂ ਮਿਲ ਗਿਆ ਮਿਲ ਗਿਆ, ਇਹ ਆਪਾਂ ਨੂੰ ਨਹੀਂ ਮਿਲਿਆ ਤੀ। ਉਹਨੇ ਪੰਡਤ ਨੂੰ ਕਿਹਾ ਤੀ ਗੰਗਾ ਮਈਆ ਨੇ ਵੀ ਇਹ ਜਿਹੜੇ ਮੇਰੇ ਕੰਗਣ ਨੇ, ਇਹ ਗੁਰੂ ਰਵਿਦਾਸ ਨੂੰ ਦੇਣਾ ਤੇ ਮੈਂ ਉਹਨੂੰ ਅਰਪਣ ਕਰ ਰਹੀ ਹਾਂ। ਭੇਟਾ ਦਿੱਤੀ ਉਹਨੇ ਸੱਚੇ ਮਨ ਨਾਲ ਤੇ ਮੈਂ ਉਹਨੂੰ ਇਹ ਚੀਜ਼ ਅਰਪਣ ਕਰ ਰਹੀ ਹਾਂ। ਉਹ ਪੰਡਤ ਸੀ ਜਿਹੜਾ ਜੀ, ਉਸ ਕੰਗਣ ਤੇ ਬੇਈਮਾਨ ਹੋ ਗਿਆ। ਉਹ ਕੰਗਣ ਖੋਇਆ ਗਿਆ। ਪੰਡਤਾਣੀ ਕਹਿੰਦੀ ਵੀ ਨਹੀਂ ਤਾਂ ਉਹਦੇ ਨਾਲ ਦੇ ਦੋ ਲਿਆ ਕੇ ਦੇ, ਨਹੀਂ ਮੈਂ ਤਾਂ ਜ਼ਹਿਰ ਖਾ ਕੇ ਮਰੂੰਗੀ।
ਵਾਓ।
ਉਹ ਪਾਪ ਦਾ ਰਿਜ਼ਲਟ ਨਿਕਲ ਗਿਆ, ਪੰਡਤ ਪਾਪੀ ਹੋ ਗਿਆ। ਤਾਂ ਜਿਸ ਟਾਈਮ ਪੰਡਤ ਪਾਪੀ ਹੋਇਆ, ਉਸ ਪਾਪੀ ਨੇ ਬੇਈਮਾਨ ਹੋ ਗਿਆ ਵੀ ਮੈਂ ਤਾਂ ਇਸ ਕੰਗਣ ਬਹੁਤ ਸੋਹਣਾ ਗੁਰੂ ਰਵਿਦਾਸ ਨੂੰ ਹੀ ਦਿੰਦਾ। ਉਹ ਕਹਿੰਦਾ ਚੰਗਾ ਭਾਈ, ਚਲਿਆ ਗਿਆ। ਕਹਿੰਦਾ ਜੀ ਤੁਹਾਡੀ ਦਮੜੀ ਭੇਟਾ ਕਰਤੀ। ਕਹਿੰਦੇ ਜੀ ਠੀਕ ਹੈ। ਕੰਗਣ ਉਹਨੇ ਛੁਪਾ ਕੇ ਰੱਖਿਆ, ਘਰੇ ਲੈ ਗਿਆ। ਘਰੇ ਪੰਡਤਾਣੀ ਕਹਿਣ ਲੱਗੀ, ਬਹੁਤ ਸੋਹਣੀ ਚੀਜ਼ ਲਿਆਂਦੀ ਹੈ, ਬਹੁਤ ਸੋਹਣਾ ਕੰਗਣ ਹੈ, ਪਰ ਕੰਗਣ ਨੇ ਸਿਆਪਾ ਛੇੜਤਾ। ਇਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੁੜੀਆਂ ਦੇਖ ਲੈਂਦੀਆਂ ਨੇ ਵੀ ਬੜੇ ਤੋਂ ਬੜਾ ਕੰਮ ਹੋ ਗਿਆ, ਛੋਟੇ ਤੋਂ ਛੋਟਾ ਕੰਮ ਹੋ ਗਿਆ, ਰੀਸ ਨੂੰ ਘੜੀਸ ਹੋ ਗਈ। ਆਹ ਸਾਡੇ 'ਚ ਵੀ ਰੀਸ ਨੂੰ ਘੜੀਸ ਹੋਈ ਹੋਈ ਹੈ। ਕੋਈ ਕਿਤੇ ਕੋਈ ਬਹਿ ਜੇ ਸਾਧ ਰੰਗਲੇ ਕੱਪੜੇ ਪਾ ਕੇ, ਇੱਕ ਵਗ ਜੇ, ਸਾਡੇ ਜਿਹੜੀ ਜਨਤਾ ਹੈ, ਇਹ ਭੇਡਾਂ ਚਾਲ ਹੈ, ਭੇਡਾਂ ਵਾਂਗੂ ਉੱਧਰ ਹੀ ਤੁਰ ਪੈਂਦੇ ਆ। ਇੱਕ ਭੇਡ ਵਗ ਜੇ ਨਾ, ਇਹ ਉੱਧਰ ਹੀ ਜਾਈ ਜਾਂਦੇ ਨੇ। ਗੱਲ ਕੰਗਣ ਦੀ ਫੈਲੀ ਹੋਈ, ਉਹਨਾਂ ਦੇ ਘਰੇ ਕਲੇਸ਼ ਹੋ ਗਿਆ ਪੰਡਤ ਦੇ। ਮੈਨੂੰ ਇਹਦੇ ਨਾਲ ਦਾ ਇੱਕ ਹੋਰ ਲਿਆ ਕੇ ਦਿਓ ਜੀ, ਨਹੀਂ ਮੈਂ ਜ਼ਹਿਰ ਖਾ ਕੇ ਮਰਦੀ ਹਾਂ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ, ਠੀਕ ਹੈ। ਪੰਡਤ ਦਾ ਕੁਛ ਸਮਾਂ ਲੰਘਿਆ, ਪੰਡਤ ਨੇ ਕਿਹਾ ਵੀ ਸਾਲਾ ਕਲੇਸ਼ ਛਿੜ ਗਿਆ, ਹੁਣ ਜੇ ਇਹ ਵੀ ਲੈ ਕੇ ਗੁਰੂ ਰਵਿਦਾਸ ਨੂੰ ਦਿੰਦੇ ਹਾਂ ਤਾਂ ਵੀ ਝੂਠੇ ਪਵਾਂਗੇ। ਤੇ ਉਸਨੇ ਕੀ ਕੀਤਾ ਜੀ, ਗਿਆ ਪੰਡਤ ਦੇ ਕੋਲੇ, ਕਹਿੰਦਾ ਪੰਡਤ ਜੀ, ਕਹਿੰਦਾ ਆਓ ਜੀ ਗੁਰੂ ਰਵਿਦਾਸ ਜੀ, ਮੈਂ ਤਾਂ ਤੁਹਾਡੇ ਕੋਲੇ ਇੱਕ ਕੰਮ ਆਇਆ। ਕਹਿੰਦਾ ਦੱਸੋ ਜੀ। ਕਹਿੰਦਾ ਜੀ ਤੁਹਾਨੂੰ ਇੱਕ ਚੀਜ਼ ਭੇਟਾ ਗੰਗਾ ਮਈਆ ਨੇ ਦਿੱਤੀ ਤੀ, ਮੈਂ ਤੇ ਬੇਈਮਾਨ ਹੋ ਗਿਆ, ਉੱਥੇ ਸੱਚ ਆ ਗਿਆ।
ਵਾਹਿਗੁਰੂ।
ਉੱਥੇ ਸੱਚ ਆ ਗਿਆ ਨਾ। ਕਹਿੰਦਾ ਵੀ ਮੇਰੇ ਘਰੇ ਕਲੇਸ਼ ਹੋ ਗਿਆ, ਮੇਰੀ ਪੰਡਤਾਣੀ ਕਹਿ ਰਹੀ ਆ ਵੀ ਉਹਦੇ ਨਾਲ ਦਾ ਕੰਗਣ ਹੋਰ ਲਿਆ।
ਜਾਨ ਬਚਾਓ।
ਉਹ ਕਹਿਣ ਲੱਗਿਆ, ਕਹਿੰਦਾ ਭਾਈ ਕੋਈ ਗੱਲ ਨਹੀਂ, ਪਰ ਤੂੰ ਬੇਈਮਾਨ ਹੋ ਗਿਆ, ਅਸੀਂ ਤਾਂ ਨਹੀਂ ਬੇਈਮਾਨ ਹੁੰਦੇ। ਕਹਿੰਦਾ ਉਹ ਪਾਥਰੀ ਚੱਕ। ਜਦੋਂ ਪਾਥਰੀ ਚੱਕੀ ਤਾਂ ਉਹਦੇ ਵਿੱਚ ਜੀ ਹਜ਼ਾਰਾਂ ਹੀ ਕੰਗਣ ਪਏ ਇੱਕ ਨਾਲ ਦੇ।
ਵਾਹਿਗੁਰੂ।
ਉਹ ਕਰਨੀ ਦਾ ਫਲ ਤੀ, ਉਹ ਭਗਤੀ ਦਾ ਫਲ ਤੀ। ਪਰ ਉਹ ਜਦੋਂ ਦੇਖਿਆ, ਪੰਡਤ ਨੇ ਕਿਹਾ ਵੀ ਆਹ ਤਾਂ ਆਪਾਂ ਇੱਕ ਦਿੱਤਾ, ਇੱਕ ਲੈ ਗਏ ਤੇ ਆਹ ਤਾਂ ਉਰੇ ਗਰਾ ਲੱਗਿਆ ਪਿਆ, ਗੰਗਾ ਮਈਆ ਤਾਂ ਉਰੇ ਪ੍ਰਗਟ ਹੋ ਗਈ। ਉਹ ਪੰਡਤਾਂ ਨੂੰ ਵੀ ਗੁਰੂ ਰਵਿਦਾਸ ਜੀ ਨੇ ਗਿਆਨ ਕਰਾਤਾ।
ਵਾਓ।
ਇਹ ਗਿਆਨ ਹੈ ਜਿਹੜਾ, ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ, ਜਿੰਨਾ ਵੀ ਮਨ ਤਨ ਹੋ ਸਕਦਾ ਹੈ, ਅੱਗੇ ਦੀ ਅੱਗੇ ਗਿਆਨ ਵੰਡੋ। ਗਿਆਨ ਵੰਡਣ ਨਾਲ ਤੁਹਾਡਾ ਵੀ ਮਾਨ ਸਤਿਕਾਰ ਵਧੂਗਾ ਤੇ ਗਿਆਨ ਵੀ ਪ੍ਰਾਪਤ ਹੋਰ ਹੋਊਗਾ ਜੀ।
ਹੋਰ ਵਧੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਲਤੀਆਂ ਮਾਫ਼। ਗਲਤੀਆਂ ਮਾਫ਼।
ਅੱਗੇ ਸੰਗਤ ਬਖਸ਼ਣ ਯੋਗ ਹੈ। ਦਾਸ ਤੋਂ ਥੋੜ੍ਹਾ ਜਿਹਾ ਇੱਕ ਸ਼ਬਦ ਗਲਤ ਵੀ ਬੋਲਿਆ ਗਿਆ, ਬਖਸ਼ਣਯੋਗ ਹੈ, ਬਖਸ਼ ਦਿਓ, ਆਪਣਾ ਅਣਜਾਣ ਬੱਚਾ।
ਗਿਆਨ ਜ਼ਰੂਰੀ ਹੈ ਜੀਵਨ 'ਚ। ਗਿਆਨ ਤੋਂ ਬਿਨਾਂ ਅਸੀਂ ਅੰਧੇ ਹਾਂ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪ ਤਿਆਰ ਕਰਨਾ ਹੈ ਆਪਣੀ ਸੂਝ-ਬੂਝ ਨਾਲ। ਇਹ ਕੰਗਣ ਵਾਲੀ ਕਥਾ ਕਹਾਣੀ ਤੋਂ ਕੀ ਗਿਆਨ ਮਿਲਦਾ ਹੈ? ਸੋ ਪਸ਼ੂ ਜਾਨਵਰ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਅਸੀਂ ਖੋਜਣਾ ਹੈ। ਸਾਇੰਸ ਵਿਗਿਆਨ ਕਿੱਥੋਂ ਤੱਕ ਗਈ? ਉਹ ਪਹਿਲੋਂ ਨਹੁੰਆਂ ਦੇ ਹਥਿਆਰ ਬਣਾਏ, ਦੰਦਾਂ ਦੇ ਬਣਾਏ, ਫਿਰ ਗੰਡਾਸੇ, ਬੰਦੂਕਾਂ, ਟੈਂਕ, ਪਰਮਾਣੂ ਬੰਬ ਤੱਕ, ਅਣੂ ਤੱਕ ਗਏ। ਉਹਦੇ ਬਚਨ ਬਚਾਉਣ ਦੇ ਹੀਲੇ ਲੱਭਦੇ ਹਨ। ਠੀਕ ਹੈ, ਜਦੋਂ ਸਰਕਾਰ ਚਲਾਣੀ ਹੈ, ਇਹਨਾਂ ਚੀਜ਼ਾਂ ਦੀ ਲੋੜ ਹੈ। ਭਗਤ ਕਿੱਥੋਂ ਤੱਕ ਗਏ? ਭਗਤਾਂ ਨੇ ਖੋਜ ਕੀਤੀ, ਪਰਮੇਸ਼ਰ ਤੱਕ ਗਏ, ਪਰਮੇਸ਼ਰ ਨਾਲ ਇੱਕ ਮਿੱਕ ਹੋ ਗਏ, ਮਿਲੇ ਹੀ ਮਿਲਾ ਸਕਦਾ ਹੈ। ਇਹ ਉਹਨਾਂ ਦੀ ਖੋਜ ਹੈ। ਠੀਕ ਹੈ, ਕੰਗਣ ਜਿੰਨੇ ਮਰਜ਼ੀ ਬਣਾ ਲਈਏ, ਧਰਤੀ 'ਚ ਇਹ ਸਾਰੇ ਪਦਾਰਥ ਪਏ ਹਨ, ਇੱਕੋ ਵਾਰੀ ਪਰਮੇਸ਼ਰ ਨੇ ਪਾਏ ਹਨ। ਆਪਣੀ ਸੂਝ-ਬੂਝ ਅਕਲ ਨਾਲ ਕੰਗਣ ਦੋ ਬਣਾ ਲੈ, ਚਾਰ ਬਣਾ ਲੈ। ਅੱਜ ਪਰਮੇਸ਼ਰ ਦੀ ਜੁਗਤ ਹੈ ਨਾ, ਉੱਚੇ ਪਾਸੋਂ ਭਾਫ ਰਾਹੀਂ ਪਾਣੀ ਜਾ ਰਿਹਾ, ਮੀਂਹ ਪੈ ਰਿਹਾ, ਪਹਾੜਾਂ 'ਤੇ ਮੀਂਹ ਪੈਂਦਾ ਹੈ, ਥੱਲੇ ਫਿਰ ਸਮੁੰਦਰ 'ਚੋਂ ਪਾਣੀ ਗਿਆ, ਸਮੁੰਦਰ 'ਚ ਫਿਰ ਆ ਗਿਆ। ਇਹ ਨਿੱਕੇ ਨਿੱਕੇ ਨਾਲੇ, ਨਦੀਆਂ ਸਮੁੰਦਰ ਤੱਕ ਨਹੀਂ ਪਹੁੰਚਣਗੇ। ਜੋ ਹਿੰਮਤ ਰੱਖੇਗਾ, ਉਹ ਪਹੁੰਚੇਗਾ ਵਾਪਸ। ਸੋ ਇਹ ਪੰਥ 4000 ਪੰਥ ਸੀ ਪਹਿਲੋਂ, ਧਰਮ ਜਿਹਨੂੰ ਕਹਿੰਦੇ, ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਅੱਜ ਵੀ ਓਨੇ ਹਨ। ਇਹ ਨਿਰਾਲਾ ਪੰਥ ਕੀ ਹੈ? ਸਾਰਾ ਇਹਦਾ 99 ਪੁਆਇੰਟ ਮਨ ਦਾ ਖੇਲ ਹੈ, ਸਰੀਰ ਤੇ ਆਹ ਡਰਾਈਵਰ ਹੈ। ਮੈਂ ਕਿਹੜੀ ਸੋਚ ਦਾ ਮਾਲਕ ਹਾਂ, ਉਹਦੀ ਖੋਜ ਕਰਾਂਗਾ। ਠੀਕ ਹੈ, ਭਰਮ ਦੀ ਇਹ ਕੰਧ ਤੋੜਨੀ ਪਏਗੀ, ਗਿਆਨ ਨਾਲ ਟੁੱਟੇਗੀ, ਪ੍ਰੈਕਟੀਕਲ ਜੀਵਨ ਨਾਲ ਟੁੱਟੇਗੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਇਹ ਖੇੜਾ ਪ੍ਰਾਪਤ ਕਰਨਾ ਸੀ, ਖੁਸ਼ੀ, ਆਨੰਦ, ਵਿਕਾਸ, ਜੋ ਇਹ ਭਗਤਾਂ ਦੀ ਖੋਜ ਹੈ। ਠੀਕ ਹੈ, ਬਾਹਰ ਵੱਡਾ ਹੋ ਗਿਆ ਸਾਡਾ, ਅੰਦਰ ਵੱਡਾ ਕਰਨਾ ਸੀ। ਅੰਦਰ ਜੇ ਡਰ ਆ ਗਿਆ, ਸਾਰੇ ਖਜ਼ਾਨੇ ਤਲੀ ਤੇ ਹਨ। ਪਰਮੇਸ਼ਰ ਨੇ ਆਪਣਾ ਪੁੱਤਰ ਬਣਾ ਕੇ ਸਾਨੂੰ ਭੇਜਿਆ ਹੈ। ਸੋ ਦਾਸ ਵਿਖਾ ਵੀ ਸਕਦਾ ਹੈ ਕਿਸੇ ਨੂੰ, ਜੇ ਵੇਖਣੇ ਹਨ ਖਜ਼ਾਨੇ, ਪ੍ਰਭੂ ਨਾਲ ਜੇ ਮਿਲਣਾ ਹੈ, ਕੋਸ਼ਿਸ਼ ਕਰ ਸਕਦਾ ਹੈ ਜੀ। ਦਾਸ ਤੋਂ ਬਹੁਤ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਸੰਗਤ ਹੋ ਗੁਰੂ ਬਖਸ਼ ਲੈ, ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਭਗਤਾਂ ਦਾ ਔਰ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜੇ ਦਾ ਜਨਮ ਦਿਨ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ।